ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮਾਘੀ ਦੇ ਮੇਲੇ ਦੇ ਵਿੱਚ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਵਿਖੇ ਹਰ ਸਾਲ ਲੱਗਦਾ ਹੈ। ਬੜਾ ਇਤਿਹਾਸ ਹੈ ਇਸ ਮੇਲੇ ਦਾ। ਦੋਸਤੋ, ਇਸ ਦੇ ਵਿੱਚ ਅਸੀਂ ਤੁਹਾਨੂੰ ਮਿਲਾਵਾਂਗੇ ਅੱਜ JHUTIKA STUD FARM ਵਾਲਿਆਂ ਨਾਲ, ਜੋ ਕਿ ਬਠਿੰਡਾ ਤੋਂ ਨੇ। ਉਹਨਾਂ ਦੇ ਜੋ ਮਾਲਕ ਜ਼ਬਰਜੰਗ ਸਿੰਘ ਸਿੱਧੂ ਨੇ, ਉਹ ਵੀ ਆਪਣੇ ਘੋੜਾ ਅਨੰਤ ਅਤੇ ਬਛੇਰੀ ਨੂਰੀ ਨੂੰ ਲੈ ਕੇ ਇੱਥੇ ਪਹੁੰਚੇ ਨੇ। ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਅਨੰਤ, ਜਿਸ ਨੂੰ ਕਿ ਮੇਲੇ ਦੇ ਵਿੱਚ ਘੁਮਾਇਆ ਜਾ ਰਿਹਾ ਹੈ ਤੇ ਦਰਸ਼ਕ ਭਰਪੂਰ ਆਨੰਦ ਲੈ ਰਹੇ ਨੇ। ਘੋੜਾ ਆਪਣੀ ਚਾਲ ਤੋਂ ਪਛਾਣਿਆ ਜਾਂਦਾ ਹੈ ਤੇ ਦੇਖੋ ਕਿਸ ਤਰ੍ਹਾਂ ਇਹ ਉੱਚਾ ਲੰਬਾ ਇਹ ਘੋੜਾ, 67 ਇੰਚ ਇਸ ਦੀ ਹਾਈਟ ਦੱਸਦੇ ਨੇ ਇਸ ਦੇ ਮਾਲਕ ਜ਼ਬਰਜੰਗ ਸਿੰਘ ਸਿੱਧੂ। ਦੇਖੋ, ਪ੍ਰਸ਼ੰਸਕ ਘੋੜੇ ਨਾਲ ਫੋਟੋਆਂ ਕਰਾ ਰਹੇ ਨੇ। ਮੈਨੂੰ ਵੀ ਮੌਕਾ ਮਿਲਿਆ ਉਸ ਨਾਲ ਫੋਟੋਆਂ ਕਰਾਉਣ ਦਾ ਤੇ ਵੀਡੀਓ ਬਣਾਉਣ ਦਾ, ਤੇ ਹੋਰ ਵੀ ਕਈ ਦਰਸ਼ਕ ਜੋ ਵੇਖਣ ਆਏ ਸੀ ਉਹ ਖੁਸ਼ ਹੋ ਰਹੇ ਸੀ ਇਸ ਅਨੰਤ ਦੇ ਨਾਲ ਫੋਟੋਆਂ ਕਰਵਾ ਕੇ, ਅਤੇ ਉਹ ਵੀ ਆਪਣੇ ਅਲੱਗ-ਅਲੱਗ ਪੋਜ ਮਾਰ ਰਿਹਾ ਸੀ। ਤੇ ਆਓ, ਇੱਥੇ ਕਾਫੀ ਇਹਨਾਂ ਦੇ ਦੇਖਣ ਵਾਲੇ ਪ੍ਰਸ਼ੰਸਕ ਦੋਸਤ ਮਿੱਤਰ ਪਹੁੰਚੇ ਹੋਏ ਨੇ ਜਬਰ ਸਿੰਘ ਸਿੱਧੂ ਜੀ ਦੇ ਕੋਲ ਅਤੇ ਇਸ ਘੋੜਿਆਂ ਦੇ ਮੇਲੇ ਦਾ ਆਨੰਦ ਮਾਣ ਰਹੇ ਨੇ।
ਕੋਈ ਨਾ, ਐਂ ਚੱਲ ਬੈਠਣ ਨੂੰ ਵੀ ਐਂ ਚੱਲਣ ਦੇ ਇਹ।
ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜਬਰ ਸਿੰਘ ਸਿੱਧੂ ਜੀ ਦੇ ਕੋਲ ਤੇ ਪੁੱਛਦੇ ਹਾਂ ਇਸ ਘੋੜੇ ਤੇ ਘੋੜੀਆਂ ਬਾਰੇ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਆਪਾਂ ਪਹੁੰਚ ਚੁੱਕੇ ਹਾਂ ਘੋੜਿਆਂ ਦੇ ਮੇਲੇ 'ਚ ਤੇ ਮੁਕਤਸਰ ਸਾਹਿਬ ਵਿਖੇ, ਤੇ ਆਪਾਂ ਅੱਜ ਗੱਲ ਕਰਦੇ ਹਾਂ ਸਰਦਾਰ ਜ਼ਬਰਜੰਗ ਸਿੰਘ ਸਿੱਧੂ ਜੀ ਦੇ ਨਾਲ, ਜੋ ਕਿ ਇੱਥੇ ਵਿਸ਼ੇਸ਼ ਤੌਰ ਤੇ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਹੋਏ ਨੇ, ਅਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਕੀ ਉਹ ਅੱਜ ਇੱਥੇ ਲੈ ਕੇ ਆਏ ਨੇ ਤੇ ਕਿਹੜੇ ਜਾਨਵਰ ਉਹ ਤੁਹਾਨੂੰ ਦੱਸਣਗੇ ਉਹਨਾਂ ਬਾਰੇ। ਤੇ ਜ਼ਬਰਜੰਗ ਸਿੱਧੂ ਜੀ, ਤੁਸੀਂ ਕੁਝ ਦੱਸੋ ਆਪਣੇ ਇਸ ਫਾਰਮ ਬਾਰੇ, ਕੀ ਨਾਂ ਤੇ ਹੈ?
JHUTIKA STUD FARM ਜੀ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ?
ਹੋ ਗਏ 4 ਦਿਨ।
ਅੱਛਾ, ਤੇ ਤੁਹਾਡਾ ਜੋ ਕੀ ਕੀ ਇੱਥੇ ਲੈ ਕੇ ਆਏ ਹੋ, ਕੋਈ ਘੋੜੇ ਵਿਸ਼ੇਸ਼ ਕੋਈ ਹੋਵੇ ਉਹਨਾਂ ਬਾਰੇ?
ਵਛੇਰੀ ਹੈ ਇੱਕ ਤਾਂ ਸਮੁੰਦਰ ਦੀ ਪੋਤੀ ਹੈ, ਇਹ ਵੀ ਦਿਖਾਉਣ ਵਾਸਤੇ ਲਿਆਏ ਆ।
ਅੱਛਾ ਜੀ।
ਤੇ ਇੱਕ ਘੋੜਾ ਅਨੰਤ।
ਕੀ ਇਹਨਾਂ ਦੀ ਏਜ ਵਗੈਰਾ ਜਾਂ ਕਿਸ ਤਰ੍ਹਾਂ, ਤੁਸੀਂ ਦੱਸੋ ਇਸ ਬਾਰੇ।
ਵਛੇਰੀ ਤਾਂ ਹੈਗੀ ਹੈ 2 ਦੰਦ ਤੇ ਘੋੜਾ ਹੋ ਗਿਆ ਆਪਣਾ 40 ਕੁ ਮਹੀਨਿਆਂ ਦਾ।
ਹਾਂਜੀ। 40 ਕੁ ਮਹੀਨੇ। ਹਾਈਟ ਵਗੈਰਾ ਕਿੰਨੀ ਕੁ ਹੋਊਗੀ ਤੁਸੀਂ ਇਹਨਾਂ ਬਾਰੇ?
ਇਹ 67।
67 ਇੰਚ।
ਹਾਂਜੀ।
ਅੱਛਾ, ਇੱਕ ਬਹੁਤ ਵਧੀਆ ਹਾਈਟ ਇਸ ਵਕਤ ਘੋੜੇ ਦੀ। ਹੋਰ ਵੀ ਕਰ ਸਕਦੇ ਅੱਗੇ ਇਹ ਕਿ
ਇਹ ਕਰੂ ਹਜੇ ਇੱਕ ਡੇਢ 2 ਇੰਚ ਕਰੂ ਹੋਰ।
ਕਿੰਨੇ ਚਿਰ ਤੱਕ, ਕਿੰਨੇ ਚਿਰ ਤੱਕ ਕਰ ਸਕਦੇ ਹੁੰਦੇ ਆ ਹਾਈਟ?
5 ਸਾਲ ਤੱਕ।
5 ਸਾਲ ਤੱਕ।
ਹਾਂਜੀ।
ਤੇ ਇਸ ਦੇ ਬਾਰੇ ਕੁਝ ਸੇਲ ਵਗੈਰਾ ਦੀ ਕੁਝ ਸੋਚਿਆ ਜਾਂ ਨਹੀਂ?
ਨਹੀਂ, ਸੌਰੀ।
ਤੇ ਜੇਕਰ ਇਸ ਨੂੰ ਸਟੱਡ ਕਰਾਉਣਾ ਹੋਵੇ ਤਾਂ ਕੀ ਇਹਦਾ ਚਾਰਜਸ ਵਗੈਰਾ ਤੁਸੀਂ?
ਸਟਾਰਟ ਦੇ 21,000 ਰੁਪਏ ਸਰਵਿਸ ਹੈ।
21,000 ਰੁਪਏ, ਠੀਕ ਹੈ ਜੀ।
ਇਸ ਤੋਂ ਪਹਿਲਾਂ ਵੀ ਤੁਸੀਂ ਕਿਤੇ ਲਿਜਾਂਦੇ ਰਹੇ ਹੋ ਇਹਨਾਂ ਨੂੰ, ਇਸ ਬਾਰੇ ਕੋਈ ਦੱਸੋਗੇ?
ਇਹ ਦੋ ਸ਼ੋਅ ਵਿਨਰ ਹੈ ਇਹ।
ਅੱਛਾ ਜੀ।
ਫਰੀਦਕੋਟ ਤੇ ਭੋਗੀਵਾਲ ਦੋਨਾਂ ਥਰਡ ਆਇਆ ਹੋਇਆ।
ਠੀਕ ਹੈ ਜੀ।
ਹਾਂਜੀ।
ਤੇ ਇਸ ਜੋ ਇਹ ਮੇਲੇ ਦੌਰਾਨ ਕੋਈ ਆਫ ਵਗੈਰਾ ਵੀ ਤੁਹਾਡੇ ਦੁਆਰਾ ਦਿੱਤੀ ਜਾ ਰਹੀ ਹੈ?
ਹਾਂ, ਮੇਲੇ 'ਚ ਕੋਈ ਮੀਟਿੰਗ ਕਰਾਊਗਾ ਤਾਂ 50% ਆਫ ਆ।
ਅੱਛਾ ਜੀ, 50% ਤੁਸੀਂ ਆਫ ਕਰ ਰਹੇ ਹੋਗੇ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣੇ ਇਹਨਾਂ ਨੇ ਇਹ ਜੋ ਅਨੰਤ ਇਹਨਾਂ ਦਾ ਜੋ ਘੋੜਾ ਹੈਗਾ, ਇਹ ਤੁਸੀਂ ਦੇਖ ਸਕਦੇ ਹੋ।
ਹੌਲੀ ਹੌਲੀ ਬਣ ਜਾਊਗਾ, ਅਗਲੇ ਮੇਲੇ ਤੇ ਤਿਆਰ ਕਰ ਦਾਂਗੇ ਇਹਨੂੰ, ਮੁਕਤਸਰ ਵਾਲੇ ਤੇ।
ਜਿਸ ਤਰ੍ਹਾਂ ਸੁਣਿਆ ਕਿ ਕਹਿ ਰਹੇ ਨੇ ਕਰਾਂਗੇ ਅਗਲੀ ਵਾਰ ਆਪਾਂ ਇਹਨਾਂ ਨੂੰ ਤਿਆਰ ਆਉਂਦੇ ਮੇਲੇ 'ਚ ਤੇ ਮਿਲਾਂਗੇ ਹੋਰ ਮੇਲਿਆਂ 'ਚ JHUTIKA STUD FARM ਨਾਲ।
ਆ ਬਸ਼ੇਰੀ ਲਿਆਂਦੀ ਹੋਈ ਇਹਨਾਂ ਦੇ ਨਾਲ।
ਕਰੋ ਇਹਨਾਂ ਦੇ ਨਾਲ ਸੰਪਰਕ। ਜੋ ਇਜਾਜ਼ਤ, ਧੰਨਵਾਦ।